ਬੜੀ ਪਿਆਰੀ ਪੁਸਤਕ ਆ, ਤੁਸੀਂ ਆਪਣੇ ਘਰਾਂ ਵਿੱਚ ਲੈ ਕੇ ਪੜ੍ਹਨ ਦਾ ਯਤਨ ਕਰਨਾ। ਉਹਦੇ ਵਿੱਚ ਨਾ ਜੀ ਉਹਨੇ ਬੜਾ ਸੋਹਣਾ ਲਿਖਿਆ। ਉਹ ਲਿਖਦਾ ਕੀ ਆ? ਕਹਿੰਦਾ ਮੈਂ ਦੁਨੀਆ ਦੇ ਅੰਦਰ ਜੇ ਕਿਸੇ ਦਾਨੀ ਨੂੰ ਵੇਖਦਾ ਨਾ, ਕਿਸੇ ਦਾਨੀ ਨੂੰ ਵੇਖਦਾ, ਤੇ ਉਹ ਕੱਲਾ ਦਾਨੀ ਆ, ਉਹ ਸੂਰਮਾ ਨਹੀਂ, ਉਹ ਸੂਰਬੀਰ ਨਹੀਂ ਤੇ ਉਹ ਭਗਤ ਨਹੀਂਗਾ। ਕਹਿੰਦਾ ਜੇ ਕਿਸੇ ਸੂਰਬੀਰ ਨੂੰ ਵੇਖਦਾ, ਉਹ ਕੱਲਾ ਸੂਰਬੀਰ ਹੀ ਆ, ਕੱਲਾ ਸੂਰਮਾ ਹੀ ਆ, ਉਹ ਦਾਨੀ ਨਹੀਂਗਾ। ਤੇ ਕਹਿੰਦਾ ਜੇ ਕਿਸੇ ਮੈਂ ਭਗਤ ਨੂੰ ਵੇਖਦਾ, ਉਹ ਕੱਲੀ ਰੱਬ ਦੀ ਭਗਤੀ ਦੀ ਗੱਲ ਕਰਦਾ, ਰੱਬ ਦੀ ਭਗਤੀ ਵਿੱਚ ਸੁਰਤ ਜੋੜਦਾ, ਨਾ ਉਹਦੇ ਵਿੱਚ ਸੂਰਬੀਰਤਾ ਏ, ਨਾ ਉਹ ਦਾਨੀ ਆ। ਕਹਿੰਦਾ ਦੁਨੀਆ ਦੇ ਲੋਕੋ, ਇੱਕੋ ਇੱਕ ਸ਼ਖਸੀਅਤ ਜੇ ਵੇਖਣੀ ਆ ਨਾ, ਉਹ ਸਿਰਫ ਤੇ ਸਿਰਫ ਕੱਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਜਿਹੜੇ ਦਾਨੀ ਵੀ ਨੇ, ਭਗਤ ਵੀ ਨੇ ਤੇ ਸੂਰਬੀਰ ਵੀ ਨੇ। ਦਾਨੀਆਂ ਦੀਆਂ ਹੱਦਾਂ ਖਤਮ ਕਰਤੀਆਂ ਗੁਰਮੁਖੋ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸੂਰਬੀਰਤਾ ਦੀਆਂ ਹੱਦਾਂ ਖਤਮ ਕਰ ਦਿੱਤੀਆਂ। ਤੇ ਗੁਰੂ ਕੇ ਪਿਆਰਿਓ, ਭਗਤੀ ਦੀ ਤਾਂ ਹੱਦ ਦੀ ਤਾਂ ਸਾਧ ਸੰਗਤ ਕੋਈ ਕਸਰ ਹੀ ਨਹੀਂ ਰਹੀ। ਜਿਹੜੀ ਭਗਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤੀ ਨਾ, ਇਹੋ ਜਿਹੀ ਭਗਤੀ ਕੋਈ ਵੀ ਨਹੀਂ ਕਰ ਸਕਦਾ। ਹੁਣ ਜਦੋਂ ਉਹਨੇ ਦਾਨੀ ਦਾ ਜ਼ਿਕਰ ਕੀਤਾ ਨਾ, ਕਹਿੰਦਾ ਸੰਸਾਰ ਦੇ ਅੰਦਰ ਕੋਈ ਅੰਨ ਦਾਨ ਕਰਦਾ, ਕੋਈ ਕੱਪੜਾ ਦਾਨ ਕਰਦਾ, ਕੋਈ ਜ਼ਮੀਨ ਦਾਨ ਕਰਦਾ, ਕੋਈ ਲੰਗਰ ਲਾ ਕੇ ਕਿਸੇ ਨੂੰ ਪ੍ਰਸ਼ਾਦਾ ਦਾਨ ਕਰਦਾ, ਤੇ ਗੁਰਮੁਖੋ ਇਸ ਤੋਂ ਵੱਧ ਕੋਈ ਦੁਨੀਆ ਅੰਦਰ ਦਾਨੀ ਨਹੀਂਗਾ। ਇਹ ਦਾਨੀਆਂ ਦੀਆਂ ਜਿਹੜੀਆਂ ਉਹਨਾਂ ਦੀਆਂ ਸੇਵਾਵਾਂ ਨੇ, ਪਰ ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕੋ ਇੱਕ ਦਾਨੀ ਨੇ ਜਿਹਨੇ ਦਾਨੀਆਂ ਦੀਆਂ ਹੱਦਾਂ ਮੁਕਾ ਦਿੱਤੀਆਂ। ਉਹਨਾਂ ਨੇ ਸਾਰਾ ਸਰਬੰਸ ਹੀ ਦਾਨ ਕਰ ਦਿੱਤਾ ਕੌਮ ਦੇ ਤੋਂ। ਹੱਕ ਸੱਚ ਦੀ ਖਾਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਸਾਰਾ ਸਰਬੰਸ।